ਸਰਕਾਰ ਨੂੰ ਬੇਨਤੀ ਆ ਵੀ ਹੁਣ ਉਹਨਾਂ ਨੂੰ ਸਿਕਿਉਰਟੀਆਂ ਨਾ ਦੇਣ ਲੱਗ ਪਿਓ, ਜਿਨ੍ਹਾਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਧਮਕੀ ਦਿੱਤੀ ਆ ਕਿ ਤੁਹਾਡਾ ਵੀ ਸੋਧਾ ਲਾਵਾਂਗੇ ਲੱਚਰਤਾ ਫੈਲਾਉਣ ਦੇ ਚੱਕਰ ਦੇ ਵਿੱਚ। ਉਹਨਾਂ ਤੇ ਪਰਚੇ ਦਰਜ ਕਰੋ, ਉਹਨਾਂ ਨੂੰ ਅੰਦਰ ਕਰੋ, ਜੇਲ੍ਹਾਂ ਦੇ ਵਿੱਚ ਸਿੱਟੋ ਲੱਚਰਤਾ ਫੈਲਾਉਣ ਦੇ ਚੱਕਰ ਦੇ ਵਿੱਚ। ਫੇਰ ਮੰਨਾਂਗੇ ਕਿ ਵਾਕਈ ਸਰਕਾਰ ਨੇ ਕੁਝ ਕੀਤਾ। ਜੇ ਵਾਕਈ ਸਰਕਾਰ ਆਪਣੇ ਬੱਚੇ, ਆਪਣੇ ਪੰਜਾਬ ਵਾਸੀਆਂ ਨੂੰ ਬਚਾਉਣ ਦਾ ਦਰਦ ਰੱਖਦੀ ਆ। ਬਾਤ ਕਰਦੇ ਆ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ, ਜਿਹਨੇ ਲੱਚਰਤਾ ਫੈਲਾਉਣ ਵਾਲੀ ਭਈਆ ਰਾਣੀ, ਜਿਹੜੀ ਆਪਦੇ ਆਪ ਨੂੰ ਕੌਰ ਦੱਸਦੀ ਸੀ, ਉਹਦਾ ਸੋਧਾ ਲਵਾਇਆ। ਉਹਦੇ ਨਾਲ ਦੇ ਸਿੰਘਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਸੋਧਾ ਲਾਇਆ ਤੇ ਪੰਜਾਬ ਦੇ ਵਿੱਚ ਲੱਚਰਤਾ ਫੈਲਣ ਤੋਂ ਰੋਕਿਆ। ਧੰਨਵਾਦ ਕਰਦੇ ਆ ਇਸ ਕਰਕੇ ਕਿ ਉਹਨੇ ਆਉਣ ਵਾਲੇ ਪਹਿਲਾਂ ਵਾਰਨਿੰਗ ਦਿੱਤੀ ਸੀ, ਪਰ ਵਾਰਨਿੰਗ ਦੇ ਬਾਵਜੂਦ ਵੀ ਇਹਨਾਂ ਨੇ ਜਿਹੜੇ ਆਪਦੇ ਹਾਲਾਤ ਆ ਉਹ ਉਸੇ ਤਰ੍ਹਾਂ ਰੱਖੇ। Luthra ਜਿਹੜੀ ਉਹ ਇਹ ਗੱਲ ਕਹਿੰਦੀ ਆ ਕਿ ਮੇਰੇ ਘਰਦਿਆਂ ਨੂੰ ਧਮਕੀਆਂ ਦਿੱਤੀਆਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ। ਸਪਸ਼ਟ ਰੂਪ ਦੇ ਵਿੱਚ ਮੇਰੇ ਮੁਤਾਬਕ ਪੂਰੇ ਪੰਜਾਬ ਵਾਸੀ ਇਹ ਗੱਲ ਦੀ ਗਵਾਹੀ ਭਰ ਸਕਦੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਇਸ ਮਾਮਲੇ ਦੇ ਵਿੱਚ ਕਦੇ ਵੀ ਘਰਦਿਆਂ ਨੂੰ ਨਹੀਂ ਲਿਆਊਗਾ। ਜਿਹੜੇ ਸਿੰਘ ਐਡੇ ਵੱਡੇ ਵੱਡੇ ਕੰਮ ਕਰਦੇ ਆ, ਉਹ ਕਦੇ ਵੀ ਮਾਂ ਪਿਓ ਨੂੰ, ਬਜ਼ੁਰਗਾਂ ਨੂੰ, ਕਦੇ ਵੀ ਬੱਚਿਆਂ ਨੂੰ ਵਿੱਚ ਨਹੀਂ ਲਿਆਉਂਦੇ। ਕਿੰਨੇ ਵਾਰੀ ਪਹਿਲਾਂ ਵਾਰਨਿੰਗ ਦਿੱਤੀ ਗਈ ਬੀਬੀ Luthra ਨੂੰ ਵੀ ਕਿ ਭਾਈ ਹਟ ਜਾ, ਹਟ ਜਾ, ਹਟ ਜਾ। ਹੁਣ ਜਦੋਂ ਉਹਨੂੰ ਪਤਾ ਲੱਗ ਗਿਆ ਕਿ ਭਈਆ ਰਾਣੀ ਦਾ ਸੋਧਾ ਲੱਗ ਗਿਆ, ਤੇ ਫੇਰ ਹੁਣ ਉਹਦੇ ਹਾਲਾਤ ਵੇਖੋ ਵੀ ਉਹ ਮਿੰਨਤਾਂ ਕੱਢੀ ਜਾਂਦੀ ਆ। ਇਹੋ ਜਿਹੇ ਕੰਮ ਜਿਹੜੇ ਆਗੂਆਂ ਨੂੰ ਜਾਂ ਜਥੇਦਾਰਾਂ ਨੂੰ ਕਰਨੇ ਚਾਹੀਦੇ ਸੀ, ਉਹ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਕਰ ਰਿਹਾ। ਤੇ ਜੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਇਸ ਮਾਮਲੇ ਦੇ ਵਿੱਚ ਰੂਪੋਸ਼ ਰਹਿੰਦਾ, ਤਾਂ ਇਹ ਵੀ ਬਹੁਤ ਚੜ੍ਹਦੀ ਕਲਾ ਵਾਲਾ ਕੰਮ ਹੈ, ਕੋਈ ਢਹਿੰਦੀ ਕਲਾ ਵਾਲਾ ਕੰਮ ਨਹੀਂ ਹੈਗਾਗਾ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਨਾਲ ਪਹਿਲਾਂ ਵੀ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ ਖੜਦੇ ਰਹੇ ਆ, ਗਾਂਹ ਵੀ ਖੜਾਂਗੇ, ਅੱਜ ਵੀ ਖੜੇ ਆ। ਜੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਇਸ ਮਾਮਲੇ ਦੇ ਵਿੱਚ ਕੋਈ ਕਾਲ ਵੀ ਦਿੰਦੇ ਆ, ਅਸੀਂ ਉੱਥੇ ਜ਼ਰੂਰ ਜਾਵਾਂਗੇ। ਜਿਹੜਾ ਇਹ ਕੰਮ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਸਾਥੀਆਂ ਨੇ ਕੀਤਾ, ਇਹ ਕੰਮ ਸਰਕਾਰ ਨੂੰ ਕਰਨਾ ਚਾਹੀਦਾ ਸੀ, ਇਹ ਕੰਮ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ ਸੀ, ਉਹਨਾਂ ਨੂੰ ਰੋਕਣਾ ਚਾਹੀਦਾ ਸੀ। ਹਰ ਵਕਤ ਸਰਕਾਰ ਇਹ ਰੌਲਾ ਪਾਉਂਦੀ ਆ ਕਿ ਲੱਚਰਤਾ ਜਿਹੜੀ ਆ ਉਹ ਬੈਨ ਹੈ, ਲੱਚਰਤਾ ਕਿਤੇ ਵੀ ਫੈਲਣ ਨਹੀਂ ਦਿੱਤੀ ਜਾਊਗੀ, ਪਰ ਜਿਹੜੀ ਸਰੇਆਮ ਸੋਸ਼ਲ ਮੀਡੀਆ ਤੇ ਲੱਚਰਤਾ ਫੈਲ ਰਹੀ ਆ, ਉਹਨੂੰ ਨਕੇਲ ਕਿਉਂ ਨਹੀਂ ਕੱਸੀ ਜਾਂਦੀ? ਕਿਉਂ ਸਿੰਘਾਂ ਨੂੰ ਮੂਹਰੇ ਆਉਣਾ ਪੈਂਦਾ? ਸੋ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਹੋਰ ਇਹੋ ਜਿਹੀਆਂ ਹੈਗੀਆਂ ਜਿਹੜੀਆਂ ਲੱਚਰਤਾ ਪੈਦਾ ਕਰਦੀਆਂ, ਉਹਨਾਂ ਨੂੰ ਵੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਵਾਰਨਿੰਗ ਦਿੱਤੀ ਆ। ਧੰਨਵਾਦ ਕਰਦੇ ਆ, ਚੜ੍ਹਦੀ ਕਲਾ ਵਾਲਾ ਕੰਮ ਕੀਤਾ ਸੂਰਮਿਆਂ ਨੇ, ਯੋਧਿਆਂ ਨੇ।
ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ ਅਸੀਂ ਹਮੇਸ਼ਾ ਉਹਨਾਂ ਦੇ ਨਾਲ ਖੜੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਪੂਰੇ ਪੰਜਾਬ ਨੂੰ ਖੜਨਾ ਚਾਹੀਦਾ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਇਹ ਸਿਸਟਮ ਚੱਲ ਰਿਹਾ ਲੱਚਰਤਾ ਨੂੰ ਫੈਲਾਉਣ ਵਾਲਾ, ਫਿਊਚਰ ਖਰਾਬ ਕਰਨਾ ਚਾਹੁੰਦੇ ਆ ਆਪਣੀਆਂ ਧੀਆਂ ਦਾ, ਆਉਣ ਵਾਲੀਆਂ ਦਾ, ਆਪਣੇ ਬੱਚਿਆਂ ਦਾ, ਆਉਣ ਵਾਲਿਆਂ ਦਾ। ਆਪਾਂ ਨੂੰ ਜਿਹੜਾ ਆਪਣਾ ਵਿਰਸਾ ਉਹ ਭੁਲਾ ਕੇ, ਕੌਮ ਨੂੰ ਭੁਲਾ ਕੇ, ਪੰਥ ਨੂੰ ਭੁਲਾ ਕੇ, ਦਾਗ ਲਾ ਕੇ ਜਿਹੜਾ ਇਹ ਸਿਸਟਮ ਰਚਾ ਰਹੇ ਆ ਲੱਚਰਤਾ ਵਾਲਾ, ਕਿ ਜਿਹੜੀਆਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਉਹ ਨੱਚਣ ਲੱਗ ਪੈਣ, ਗਾਉਣ ਲੱਗ ਪੈਣ। ਇਹੋ ਜਿਹੀਆਂ ਗੱਲਾਂ ਤੋਂ ਧਿਆਨ ਰੱਖਣਾ ਪਊਗਾ, ਸੁਚੇਤ ਰਹਿਣਾ ਪਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।